ਸਰ ਜੀ ਅੱਜ ਸਾਨੂੰ ਅ ਥੋੜੇ ਦਿਨ ਪਹਿਲਾਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਪਿੰਡ ਵਿਰਕਲਾ ਜਿਹੜਾ ਹੈਗਾ ਉਹ ਅ ਮਰਡਰ ਕਰਤਾ ਤੇ ਜਾ ਕੇ ਜਦੋਂ ਮੌਕੇ ਤੇ ਗਏ ਪੜਤਾਲ ਹੈਗੀ ਕੀਤੀ ਹੈ ਤੇ ਮੁੰਲੀ ਤੋਂ ਇੰਨੀ ਗੱਲ ਪਤਾ ਲੱਗਿਆ ਹਜੇ ਕਿ ਇੱਕ ਲੜਕੀ ਹੈਗੀ ਹੈ ਜਸਮਨਦੀਪ ਕੌਰ ਅ ਪੁੱਤਰੀ ਇਹਦਾ ਨਾਮ ਹੈਗਾ ਜੀ ਅ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲਾ ਜਿਹਨੇ ਕਰੀਬ 5 ਸਾਲ ਪਹਿਲਾਂ ਜਿਹੜੀ ਹੈ ਇਹ ਜੱਟ ਸਿੱਖ ਨੇ ਤੇ ਕੋਈ ਜਿਹੜੇ ਹੈਗੇ ਨੇੜੇ ਘਰ ਸੀ ਉੱਥੇ ਕੋਈ ਹੋਰ ਸ਼ਰਮਾ ਹੈਗੇ ਆ ਰਵੀ ਸ਼ਰਮਾ ਔਰ ਫਰਮਨਦੀਪ ਸ਼ਰਮਾ ਉਹਦੇ ਨਾਲ ਇਸ ਲੜਕੀ ਨੇ ਜਿਹੜਾ ਹੈਗਾ ਹਾਈ ਕੋਰਟ ਤੋਂ ਮਨਜੋ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਤੇ ਨੇ ਆਪਣਾ ਜਿਹੜਾ ਹੈਗਾ ਲਵ ਮੈਰਿਜ ਕਰਾਈ ਸੀਗੀ ਤੇ ਇਹ ਜਿਹੜਾ ਵਾਸੀ ਉਹ ਨਹੀਂ ਸੀ ਸਹਾਰ ਦਾ ਤੇ ਇਹਨਾਂ ਨੇ ਜਿਹੜਾ ਅੱਜ ਇਹਦੇ ਬੱਚੀ ਵੀ ਹੈਗੀ ਹੈ ਕੋਈ ਦੋ ਤੋਂ ਤਿੰਨ ਸਾਲ ਦੀ ਕਰੀ ਪਤਾ ਲੱਗਿਆ ਤੇ ਬੱਚੀ ਦੇ ਵੀ ਸੱਟਾਂ ਲੱਗੀਆਂ ਨੇ ਤੇ ਉਹਦੀ ਵੀ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਡੈਥ ਹੋ ਗਈ ਹੈ ਤੇ ਉੱਥੇ ਇਹਦਾ ਜਿਹੜਾ ਹੈਗਾ ਜਸ਼ਨਦੀਪ ਕੌਰ ਹੈਗੀ ਆ ਉਹਦਾ ਜਿਹੜਾ ਨੇ ਮਰਡਰ ਕਰ ਦਿੱਤਾ ਬਾਪ ਨੇ ਕਾਦੇ ਨਾਲ ਕੰਪਲੈਂਟ ਕੀਤਾ ਤੇ ਲੜਕੀ ਕਿੱਥੇ ਜਾ ਰਹੀ ਸੀ ਇਹ ਫਿਲਹਾਲ ਤੱਕ ਇਹ ਪਤਾ ਲੱਗਿਆ ਵੀ ਇਹਨੇ ਕਈ ਨਾਲ ਜਿਹੜਾ ਉਹਦਾ ਮਰਡਰ ਕੀਤਾ ਹੈ ਆਪਦੀ ਲੜਕੀ ਦਾ ਤੇ ਜਿਹੜੀ ਬੱਚੀ ਹੈਗੀ ਆ ਉਹਦੇ ਵੀ ਸੱਟਾਂ ਲੱਗੀਆਂ ਸੀ ਪਹਿਲਾਂ ਉਹਦਾ ਸਿਰ ਵੱਜ ਗਿਆ ਕਿਤੇ ਰੋਡ ਦੇ ਉੱਪਰ ਜਾਂ ਉਹਦੇ ਵੀ ਸੱਟਾਂ ਹੋ ਕੇ ਮਾਰੀਆਂ ਨੇ ਤੇ ਉਹਦੀ ਵੀ ਹਸਪਤਾਲ ਜਾ ਕੇ ਜਿਹੜਾ ਦਾਖਲ ਕਰਾਇਆ ਸੀ ਤੇ ਉਹਦੀ ਵੀ ਉੱਥੇ ਜਾ ਕੇ ਜਿਹੜੀ ਆ ਨਾ ਤੁਹਾਨੂੰ ਕਿਹੜੇ ਕਿੰਨੇ ਲੋਕਾਂ ਨੇ ਇਹ ਘਰਨਾਂ ਨੂੰ ਜਾਂਦਾ ਹੈ ਇਹ ਫਿਲਹਾਲ ਤਾਂ ਅਜੇ ਜਿਹੜਾ ਹੈਗਾ ਰਾਜਾ ਨੰਬਰ ਦਾ ਜਿਹੜਾ ਕਹਿ ਰਿਆ ਲੜਕੀ ਦਾ ਪਾਪ ਹੈ ਉਹਦੇ ਬਾਰੇ ਹੀ ਪਤਾ ਲੱਗਿਆ ਬਾਕੀ ਅਜੇ ਜਿਹੜਾ ਹੈਗਾ ਉਹ ਅ ਰਵੀ ਸ਼ਰਮਾ ਜਾਂ ਉਹਦੇ ਪਰਿਵਾਰ ਵਾਲੇ ਜਿਹੜਾ ਵੀ ਜਦੋਂ ਜੋ ਸਟੇਟਮੈਂਟ ਦਰਜ ਕਰਾਉਣਗੇ ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ ਹੈ ਕਿ ਤਾਂ ਦਾ ਪਤੀ ਹੈ ਜਿਹੜਾ ਉਹ ਕਹਿੰਦਾ ਵੀ ਜਿਹੜਾ ਜਿਹੜਾ ਸਾਲ ਲੱਗਦੇ ਭਰਾ ਜਰਕੀ ਦਾ ਤੇ ਦਿੱਕਾ ਦੂਮਾ ਤੋਂ ਮੰਨ ਕੱਥੇ ਨਹੀਂ ਜਾ ਸਕਦਾ ਦੇਖੋ ਬਿਆਲ ਹੋਣਗੇ ਜਿਸ ਤਰ੍ਹਾਂ ਬਿਆਲ ਹੋਣਗੇ ਉਹਦੇ ਹਿਸਾਬ ਨਾਲ ਸੀ ਉਹਦੀ ਜੋ ਲਾ ਹੈਗਾ ਮੁਕਦਮਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ। ਖਰਿਦ 25 ਦਾ ਨਾਮ ਖੇੜੀ 4 ਸਾਲ ਉਹਨਾਂ ਨੇ ਇੱਕ ਮੈਂ 4 ਸਾਲ ਤੇ ਨਹੀਂ ਥੋੜੀ ਛੋਟੀ ਹੈ ਉਹ ਕਰੀਬ 3 ਸਾਲ ਦੇ ਆਸ-ਪਾਸ ਪਤਾ ਲੱਗਿਆ। ਇਹ ਚੱਲਦਾ ਵਾਪਸੀ ਕਿੱਥੇ? ਇਹ ਵਿਰਕਲਾ ਬੱਸ ਅਡੇ ਦੇ ਉੱਪਰ। ਕਹਿੰਦੇ ਲੜਕੀ ਕਿਤੇ ਜਾ ਰਹੀ ਸੀ। ਇਹ ਬੱਸ ਤੇ ਚੱਲ ਰਹੀ ਸੀਗੀ। ਲੜਕੀ ਆਪਣੇ ਬੱਚੇ ਨੂੰ ਨਾਲ ਲੈ ਕੇ ਜਿਹੜੇ ਹੈਗੇ ਆ ਉਹ ਬੱਸ ਤੇ ਚੱਲ ਰਹੀ ਸੀ। ਸਰ ਪਹਿਲਾਂ ਕੋਈ ਝਗੜਾ ਕੋਈ ਆਇਆ ਇਹਨਾਂ ਨੂੰ ਪੁਲਿਸ ਪਤਾ ਨਹੀਂ। ਨਹੀਂ ਪਹਿਲਾਂ ਕਦੇ ਨਹੀਂ ਆਇਆ ਜੀ। ਪਹਿਲਾਂ ਕੋਈ ਸਾਡੇ ਕੋਲ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ। ਕੋਈ ਕੰਪਲੇਨ ਨਹੀਂ तकरीबन 4 ਤੋਂ 5 ਸਾਲ ਹੋ ਗਏ ਇਹ ਮੁੰਡੇ ਨੇ ਜਿਹੜਾ ਹੈਗਾ ਉੱਥੇ ਆਪੇ ਪਿੰਡ ਦੀ ਲੜਕੀ ਨਾਲ ਮੈਰਿਜ ਕਰਾਈ ਆ ਨਹੀਂ ਬਸ ਮਕਦਮਾ ਦਰਜ ਕਰ ਰਹੇ ਆ ਐਫ ਆਰ ਕਰ ਰਹੇ ਆ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਵਾਂਗੇ ਜਲਦੀ